ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਅੱਜ ਮੈਂ ਸੋਚਿਆ ਕਿ ਛੋਟਾ ਜਿਹਾ ਵਲੌਗ ਤੁਹਾਡੇ ਨਾਲ ਸਾਂਝਾ ਕਰ ਦਈਏ। ਇੰਨੇ ਦਿਨਾਂ ਦੇ ਵਿੱਚ ਆਪਾਂ ਕਿੱਥੇ ਬਿਜ਼ੀ ਰਹੇ, ਵੀਡੀਓ ਕਿਉਂ ਲੇਟ ਆਉਂਦੀਆਂ ਰਹੀਆਂ? ਸੋ ਉਹਦਾ ਕਾਰਨ ਮੇਨ ਇਹ ਸੀਗਾ ਕਿ ਆਪਣੇ ਮਿਸਤਰੀ ਲਵਾਇਆ ਸੀ, ਥੋੜ੍ਹਾ ਥੋੜ੍ਹਾ ਕੰਮ ਸੀ ਕਰਨ ਵਾਲਾ, ਕਿਉਂਕਿ ਜਿਹੜਾ ਸਮਾਨ ਸੀ, ਪਰਦੀ ਦੀਆਂ ਜਾਲੀਆਂ, ਇੱਟਾਂ, ਸੀਮੈਂਟ, ਇਹ ਆਲਰੇਡੀ ਘਰੇ ਕਾਫੀ ਟਾਈਮ ਤੋਂ ਲਿਆ ਕੇ ਰੱਖ ਰੱਖਿਆ ਸੀਗਾ, ਪਰ ਸਾਨੂੰ ਮਿਸਤਰੀ ਨਾ ਮਿਲਣ ਦੇ ਕਾਰਨ ਸਾਡਾ ਕੰਮ ਹੈ ਜਿਹੜਾ ਬਹੁਤ ਜ਼ਿਆਦਾ ਲੇਟ ਹੋ ਗਿਆ ਸੀਗਾ। ਤੇ ਖਲਾਰੇ ਤੁਸੀਂ ਦੇਖ ਸਕਦੇ ਹੋ, ਘਰ ਦੀ ਕੰਡੀਸ਼ਨ ਕਿਸ ਤਰ੍ਹਾਂ ਹੋ ਜਾਂਦੀ ਹੈ ਮਿਸਤਰੀ ਲੱਗਣ ਤੋਂ ਬਾਅਦ। ਸਭ ਨੂੰ ਪਤਾ ਹੈ ਕਿ ਘਰ ਦੇਖਣ ਯੋਗ ਨਹੀਂ ਰਹਿੰਦਾ, ਔਰ ਫਿਰ ਜਦੋਂ ਮਿਸਤਰੀ ਲੱਗ ਜਾਂਦਾ, ਫਿਰ ਇਹ ਹੁੰਦਾ ਕਿ ਜਲਦੀ ਜਲਦੀ ਮਿਸਤਰੀ ਘਰੋਂ ਚਲਾ ਜਾਵੇ, ਫਿਰ ਉਸ ਤੋਂ ਬਾਅਦ ਸਫਾਈਆਂ ਆਪਣੀਆਂ ਸ਼ੁਰੂ ਹੋ ਜਾਣ। ਸੋ ਅੰਦਰ ਥੋੜ੍ਹਾ ਜਿਹਾ ਘੱਟ ਕੂੜਾ ਹੈ, ਕਿਉਂਕਿ ਬਾਹਰੋਂ ਥੋੜ੍ਹਾ ਪੈਰ ਪੂਰ ਸਾਫ਼ ਕਰਕੇ ਆਉਂਦੇ, ਪਰ ਜਦੋਂ ਅੰਦਰ ਕੰਮ ਸ਼ੁਰੂ ਹੋਏਗਾ ਤਾਂ ਫਿਰ ਤੋਂ ਅੰਦਰ ਵੀ ਸਾਫ਼ ਨਹੀਂ ਰਹੂਗਾ। ਤੇ ਇਹ ਜੀ ਸਾਡੇ ਇੱਕ ਨਾ ਕਿਚਨ ਦੇ ਵਿੱਚ ਪੁਰਾਣੀ ਵਿੰਡੋ ਸੀ। ਜਦੋਂ ਅਸੀਂ ਹੌਲੀ ਹੌਲੀ ਕਰਕੇ ਘਰ ਪਾਇਆ, ਥੋੜ੍ਹਾ ਥੋੜ੍ਹਾ ਕਰਕੇ, ਕਦੇ ਰੂਮ, ਬਾਥਰੂਮ, ਫਿਰ ਕਿਚਨ, ਫਿਰ ਵਰਾਂਡਾ, ਫਿਰ ਉਸ ਨੂੰ ਕਵਰ ਕੀਤਾ, ਬੰਦ ਕੀਤਾ। ਸੋ ਫਿਰ ਉਸ ਤੋਂ ਬਾਅਦ ਸਾਰਾ ਕੁਛ ਵਾਸ਼ਰੂਮ ਵਗੈਰਾ ਇਹ ਅਲੱਗ-ਅਲੱਗ ਅਸੀਂ ਬਣਾਇਆ ਹੈਗਾ, ਹਰ 6 ਮਹੀਨੇ ਬਾਅਦ, ਇਕੱਠਾ ਨਹੀਂ ਕਰ ਪਾਇਆ। ਤੇ ਉਦੋਂ ਅਸੀਂ ਜਦੋਂ ਓਪਨ ਰੱਖਿਆ ਸੀ ਤੇ ਸਾਨੂੰ ਪੁਰਾਣਾ ਵਿੰਡੋ ਸਾਡੇ ਗੁਆਂਢੀਆਂ ਨੇ ਲਾਇਆ ਸੀ, ਤੇ ਅਸੀਂ ਇਹ ਵਿੰਡੋ ਜੰਗਲਾ ਨਾ ਅਸੀਂ ਵਿੱਚ ਪਵਾ ਲਿਆ ਸੀ ਕੰਧ ਦੇ ਇੱਦਾਂ। ਤੇ ਇਹ ਜੰਗਲਾ ਹੁਣ ਬੜਾ ਹੀ ਔਡ ਲੱਗਦਾ ਸੀ। ਜਦੋਂ ਪਹਿਲਾਂ ਵੀ ਮਿਸਤਰੀ ਲੱਗੇ, ਵਰਾਂਡੇ ਨੂੰ ਮੂਹਰੋਂ ਫਰੰਟ ਤੋਂ ਕਵਰ ਕਰਕੇ ਗਏ ਸੀ, ਤਾਂ ਉਸ ਟਾਈਮ ਤੇ ਵੀ ਉਹਨਾਂ ਨੇ ਆਖੇ ਨਹੀਂ ਲੱਗੇ, ਇਹ ਕੱਟਿਆ ਨਹੀਂ। ਤੇ ਹੁਣ ਫਾਈਨਲੀ ਆਪਾਂ ਨੂੰ ਇੱਕ ਛੋਟਾ ਜਿਹਾ ਕੰਮ ਕਰਵਾਉਣ ਲਈ ਪੂਰੇ ਘਰ ਨੂੰ ਫਿਰ ਗੰਦਾ ਕਰਨਾ ਪਊਗਾ। ਇਸ ਨੂੰ ਆਪਾਂ ਲੋਹੇ ਦਾ ਕਟਵਾ ਰਹੇ ਹਾਂ। ਅੱਛਾ, ਜੇ ਇਹਨੂੰ ਤੋੜਨ ਭੰਨਣਗੇ ਤੇ ਕਾਫੀ ਅੰਦਰ ਹੈਗਾ, ਤੇ ਇਸ ਨੂੰ ਕਾਫੀ ਜ਼ਿਆਦਾ ਤੋੜਨਾ ਭੰਨਣਾ ਪੈਣਾ ਸੀ। ਸੋ ਸੋਚਿਆ ਕਿ ਚਲੋ ਜਿੰਨਾ ਪੱਤਰੀਆਂ ਅੰਦਰ ਰਹਿ ਜਾਣਗੀਆਂ, ਕੋਈ ਚੱਕਰ ਨਹੀਂ ਉਸਦਾ, ਬਾਕੀ ਦੀ ਜਿਹੜੀ ਬਾਹਰੋਂ ਬਾਹਰੋਂ ਪੱਤਰੀਆਂ ਦਿਖਦੀਆਂ ਇਸ ਦੀਆਂ ਪੱਤੀਆਂ, ਉਹਨਾਂ ਨੂੰ ਕੱਟ ਕੇ ਤੇ ਜੰਗਲਾ ਇਸ ਤਰ੍ਹਾਂ ਕੱਢ ਕੇ ਇਹਨੂੰ ਭਰ ਦਿੱਤਾ ਜਾਵੇ। ਤੇ ਹਾਲਤ ਕਿਚਨ ਦੀ ਬਹੁਤ ਖਰਾਬ ਹੋਣ ਵਾਲੀ ਆ ਹੁਣ, ਕਿਉਂਕਿ ਇਸ ਤੋਂ ਬਾਅਦ ਉਹਨਾਂ ਨੇ ਦੀਵਾਰ ਦੇ ਵਿੱਚ ਫਰੰਟ ਵਾਲੀ ਵਾਲ ਤੇ ਹੈ ਜਿਹੜਾ ਵਿੰਡੋ ਵਾਸਤੇ ਤੋੜਾ ਭੰਨੀ ਕਰਨੀ ਹੈ। ਪਹਿਲਾਂ ਝਿਰੀਆਂ ਮਾਰਨਗੇ, ਤਾਂ ਫਿਰ ਝਿਰੀ ਮਾਰਨ ਦੇ ਨਾਲ ਕੰਧ ਵਿੱਚ ਕਿੰਨੀ ਡਸਟ ਚੜ੍ਹਦੀ ਹੈ, ਸੰਭਾਲ ਵੀ ਨਹੀਂ ਹੁੰਦੀ। ਸੋ ਉਸ ਤੋਂ ਬਾਅਦ ਇਸ ਤਰ੍ਹਾਂ ਜੀ ਕੁਛ ਵਿਊ, ਵਿੰਡੋ ਨੂੰ ਜਦੋਂ ਬਾਹਰ ਕੱਢਤਾ ਤੇ ਉਸ ਦੇ ਵਿੱਚ ਇੱਟਾਂ ਦੀ ਇਸ ਤਰ੍ਹਾਂ 9 ਇੰਚੀ ਕੰਧ ਕਰਤੀ ਹੈ ਵਿੱਚ। ਤੇ ਹੁਣ ਇਹਨੂੰ ਪਲਾਸਟਰ ਕਰਨ ਤੋਂ ਬਾਅਦ ਇਹਦਾ ਟੋਟਾ ਜਾਂ ਜਿਵੇਂ ਕਿ ਛੋਟੇ ਛੋਟੇ ਕੰਮ ਕਰਵਾਏ ਨਾ, ਪਲਾਸਟਰ ਤੋਂ ਬਾਅਦ ਇਹ ਚੀਜ਼ਾਂ ਬੜੀਆਂ ਹੀ ਭੈੜੀਆਂ ਲੱਗਦੀਆਂ। ਫਿਰ ਇਹਨਾਂ ਨੂੰ ਪੁੱਟੀ ਰੰਗ ਵਾਲਾ ਜਿਹੜਾ ਕੰਮ ਹੈ, ਉਹ ਬੜਾ ਹੀ ਜਲਦੀ ਆਪਾਂ ਨੂੰ ਕਰਾਉਣਾ ਪੈਂਦਾ, ਤੇ ਉਸ ਦੇ ਲਈ ਮੈਂ ਮਹੀਨਾ 2 ਮਹੀਨੇ ਵੇਟ ਕਰੂੰਗੀ। ਲਓ ਜੀ, ਪਾ ਤੇ ਖਲਾਰੇ ਇੱਧਰ। ਆਪਣੀ ਕਿਚਨ ਦੀ ਬਾਹਰਲੀ ਸਾਈਡ ਹੈ, ਇਹ ਆਊਟਡੋਰ ਹੈ, ਤੇ ਇਹਦੀ ਆਪਾਂ ਵਿੰਡੋ ਕੱਢ ਰਹੇ ਹਾਂ। ਆਪਾਂ ਹੁਣ ਤੁਹਾਨੂੰ ਅੰਦਰੋਂ ਜਾ ਕੇ ਦਿਖਾ ਦਿੰਦੇ ਹਾਂ। ਪਹਿਲਾਂ ਮੈਂ ਇੱਥੇ ਹੀ ਦਿਖਾ ਦਿੰਦੀ ਹਾਂ ਕੀ ਕੁਛ ਕੀਤਾ, ਕੁਛ ਕੁ ਤੁਹਾਨੂੰ ਆਈਡੀਆ ਇੱਥੇ ਹੀ ਮਿਲ ਜਾਣਾ। ਇਹ ਆਪਣਾ ਕਿਚਨ ਦਾ ਸਲੈਬ ਹੈ, ਤੇ ਆਹ ਸਲੈਬ ਜਿਹੜਾ ਟੁੱਟਿਆ ਹੋਇਆ ਸੀਗਾ ਆਪਣਾ, ਇਹਨੂੰ ਵੀ ਆਪਾਂ ਠੀਕ ਕਰਵਾ ਰਹੇ ਹਾਂ। ਆਹ ਦੇਖ ਲਓ ਇੱਥੇ ਆ ਟਾਈਲ ਟੁੱਟੀਆਂ ਸੀਗੀਆਂ, ਇੱਕ ਟਾਈਲ ਆਪਣੀ ਉੱਥੇ ਜਾ ਕੇ ਟੁੱਟੀ ਹੋਈ ਆ, ਉਹ ਜਿੱਥੇ ਇੰਡਕਸ਼ਨ ਚੁੱਲ੍ਹਾ ਪਿਆ। ਤੇ ਕੰਡੀਸ਼ਨ ਦੇਖੋ ਤੁਸੀਂ ਕੀ ਬਣਾ ਰੱਖੀ ਹੈ। ਮਤਲਬ ਮੈਨੂੰ ਹਰ 6 ਮਹੀਨੇ ਬਾਅਦ ਮਿਸਤਰੀ ਲਾਉਣਾ ਪੈਂਦਾ, ਛੋਟੇ ਛੋਟੇ ਕੰਮ, ਕਿਉਂਕਿ ਅਮਾਉਂਟ ਦੇਖਣਾ ਪੈਂਦਾ। ਸੋ ਛੋਟੇ ਛੋਟੇ ਕੰਮ ਹਰ ਕਿਸ਼ਤਾਂ ਵਿੱਚ ਜਦੋਂ ਹਰ ਮਹੀਨੇ, ਸੌਰੀ, ਹਰ 6 ਮਹੀਨੇ ਬਾਅਦ ਹੁੰਦੇ ਆ ਨਾ, ਤਾਂ ਫਿਰ ਹਰ 6 ਮਹੀਨੇ ਬਾਅਦ ਵਾਲਾ ਜਿਹੜਾ ਕੂੜਾ ਖਲਾਰਾ ਚੱਕਦੀ ਮੈਂ ਪਾਗਲ ਹੋ ਰੱਖੀ ਹਾਂ। ਤੇ ਇਸ ਵਾਰ ਡਿਸਾਈਡ ਕੀਤਾ ਕਿ ਆਹ ਆਪਾਂ ਇੱਥੇ ਕਿਚਨ ਦੇ ਵਿੱਚ ਵਿੰਡੋ ਪਵਾ ਰਹੇ ਹਾਂ। ਅੰਦਰੋਂ ਜਾ ਕੇ ਦਿਖਾਉਣੀ ਮੈਂ ਹੁਣ ਤੁਹਾਨੂੰ। ਵਿੰਡੋ ਪਵਾ ਰਹੇ ਹਾਂ। ਵਿੰਡੋ ਪਵਾਉਣ ਤੋਂ ਬਾਅਦ ਆਪਾਂ ਮਿਸਤਰੀ ਆ ਜਿਹੜੇ ਨਹੀਂ ਲਾਵਾਂਗੇ ਹੁਣ। ਤੇ ਇਹ ਅੰਦਰ ਜੀ ਜਿਹੜਾ ਕਿਚਨ ਦੇ ਉਹ ਜੰਗਲਾ ਜਿਹਾ ਪਾਇਆ ਸੀਗਾ ਵਿੰਡੋ, ਉਹ ਆਪਾਂ ਭਰਾਤੀ ਹੈ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਅੰਦਰ। ਹਾਲਤ ਦੇਖੋ ਤੁਸੀਂ ਪੂਰੇ ਘਰ ਦੀ, ਬਹੁਤ ਖਰਾਬ ਹੋ ਗਈ ਹੈ। ਤੇ ਬਾਕੀ ਕੀ ਕੰਮ ਕਰਾਇਆ ਮੈਂ ਉਹ ਵੀ ਦਿਖਾਉਣੀ ਆ ਤੁਹਾਨੂੰ। ਇਹ ਉਹ ਵਿੰਡੋ ਹੈ ਜੀ ਜਿਹੜੀ ਤੁਸੀਂ ਅੰਦਰੋਂ ਦੇਖੀ ਹੈ ਕਿਚਨ ਦੇ। ਤੇ ਲਓ ਜੀ, ਹੁਣ ਕਰੋ ਕਿਚਨ ਦੇ ਦਰਸ਼ਨ। ਮੈਂ ਸਬਜ਼ੀ ਧੋ ਕੇ ਰੱਖੀ ਸੀਗੀ, ਮੈਨੂੰ ਕੱਢਣ ਦਾ ਮੌਕਾ ਨਹੀਂ ਦਿੱਤਾ ਇਹਨਾਂ ਨੇ ਸਵੇਰੇ, ਤੇ ਉਦੋਂ ਹੀ ਇਹਨਾਂ ਨੇ ਆਪਣਾ ਕਟਰ ਚਲਾਤਾ। ਪੂਰੀ ਇਹ ਸਬਜ਼ੀ ਦੁਬਾਰਾ ਫਿਰ ਵਾਸ਼ ਕਰਾਂਗੇ ਆਪਾਂ। ਇੱਧਰ ਕੁਝ ਕੁ ਚੀਜ਼ਾਂ ਪਈਆਂ, ਹਾਲਤ ਬਹੁਤ ਖਰਾਬ ਕਰਤੀ ਦੇਖੋ। ਇਹ ਹੈ ਜੀ ਇੱਧਰਲੇ ਪਾਸਿਓਂ, ਉਹ ਸਾਹਮਣੇ ਆਪਣੇ ਕੰਮ ਕਰੀ ਜਾਂਦੇ ਆ। ਹੁਣ ਜਿਹੜਾ ਮਤਲਬ ਕੀ ਹੈ ਨਾ ਕਿ ਇੱਥੇ ਕਿਚਨ ਦੇ ਵਿੱਚ ਵੈਂਟੀਲੇਸ਼ਨ ਦਾ ਤਾਂ ਸੀਗਾ ਹੀ ਪ੍ਰੋਬਲਮ, ਇੱਕ ਕਵਰ ਵੀ ਸੀਗੀਆਂ ਇਹ ਚੀਜ਼ਾਂ ਕਿ ਸਾਨੂੰ ਮੇਨ ਗੇਟ ਨਹੀਂ ਦਿਖਦਾ ਸੀ। ਮੈਨੂੰ ਜਦੋਂ ਵੀ ਕੋਈ ਗੇਟ ਦੇ ਉੱਪਰ ਆਵਾਜ਼ ਲਗਾਉਂਦਾ ਸੀ ਤੇ ਇੱਥੋਂ ਮੈਨੂੰ ਬਾਹਰ ਜਾਣਾ ਪੈਂਦਾ ਸੀਗਾ ਚੈੱਕ ਕਰਨ ਕਿ ਕੌਣ ਆਇਆ। ਸੋ ਕਿਚਨ ਦੇ ਵਿੱਚ ਵੈਂਟੀਲੇਸ਼ਨ ਤਾਂ ਜ਼ਰੂਰੀ ਹੈ ਹੀ ਹੈ, ਤੇ ਕਿਚਨ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿੱਥੇ ਲੇਡੀਜ਼ ਸਾਰਾ ਦਿਨ ਮਤਲਬ ਕੰਮ ਕਰਦੀਆਂ, ਅੰਦਰ ਰਹਿੰਦੀਆਂ, ਤੇ ਉਹਨਾਂ ਨੂੰ ਬਾਹਰ ਵਾਰ-ਵਾਰ ਜਾਣਾ ਪੈਂਦਾ, ਕੋਈ ਆਵਾਜ਼ ਆਉਂਦੀ ਹੈ ਜਾਂ ਕੁਝ ਵੀ, ਤਾਂ ਉਹਦਾ ਮੈਨੂੰ ਬਹੁਤ ਜ਼ਿਆਦਾ ਸੁੱਖ ਹੋ ਗਿਆ ਹੁਣ, ਸੌਖਾ ਹੋ ਗਿਆ। ਤੇ ਆਹ ਜਿਹੜੀਆਂ ਕੰਧ ਭੰਨ ਕੇ ਡੀਟੀਆਂ ਵੀਟੀਆਂ ਕੱਢੀਆਂ, ਕੈਂਕਰਾਂ ਪੱਥਰ, ਇਹ ਆਪਾਂ ਹੁਣ ਚੁਕਾ ਕੇ ਸਟਾਵਾਂਗੇ ਬਾਹਰ। ਮਤਲਬ ਕਿ ਇਹ ਸਫਾਈ ਕਰਨ ਤੇ ਕਮ ਸੇ ਕਮ 3 ਤੋਂ 4 ਦਿਨ ਹਜੇ ਹੋਰ ਲੱਗ ਜਾਣਗੇ, ਕਿਉਂਕਿ ਇੱਕ ਦਿਨ ਤਾਂ ਇਸ ਨੂੰ ਹਜੇ ਵਿੰਡੋ ਫਿਕਸ ਕਰਨੀ ਹੈ, ਇਸ ਦੀਆਂ ਕੋਰਾਂ ਵਗੈਰਾ ਭਰਨੀ ਹੈ ਤੇ ਪੱਥਰ ਲਗਾਉਣਾ ਇਸ ਦੇ ਵਿੱਚ, ਸੈਲਫ ਠੀਕ ਕਰਨਾ, ਤੇ ਇਹ ਕੰਮ ਹੋਏਗਾ। ਇਹ ਤੀਸਰੀ ਵਾਰ ਹੋ ਰਿਹਾ ਜੀ, ਆਪਣੀ ਸੈਲਫ ਦਾ ਕੰਮ ਹੈ ਜਿਹੜਾ ਤੀਜੀ ਵਾਰ ਛੇੜਾ ਛੇੜਿਆ ਆਪਾਂ। ਤੇ ਇੱਧਰ ਦੇਖੋ ਸਿੰਕ ਦੀ ਹਾਲਤ। ਸੋ ਮੈਂ ਸੋਚਿਆ ਸੀਗਾ ਕਿ ਮੈਂ ਸਿੰਕ ਆ ਜਿਹੜਾ ਉਹ ਨਵਾਂ ਪਵਾ ਦਿਆਂ, ਪਰ ਫਿਰ ਕੁਛ ਕੁ ਚੀਜ਼ਾਂ ਦੇ ਵਿੱਚ ਹੋਰ ਪੈਸਾ ਇਨਵੈਸਟ ਹੋ ਜਾਂਦਾ, ਜਿੰਨੀਆਂ ਕੁ ਚੀਜ਼ਾਂ ਸਰਦੀਆਂ ਆਪਾਂ ਸਾਰ ਰਹੇ ਹੈਗੇ। ਤੇ ਇਹਦੀ ਆਪਾਂ ਫਾਈਨਲੀ ਸਫਾਈ ਕਰਕੇ ਫਿਰ ਤੋਂ ਤੁਹਾਨੂੰ ਦਿਖਾਵਾਂਗੇ ਕਿ ਆਫਟਰ ਇਹਦੀ ਸਾਰੀ ਸਫਾਈ ਤੋਂ ਬਾਅਦ ਕਿੱਦਾਂ ਦੀ ਲੁੱਕ ਆਈ ਹੈ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਹੋਰ ਦਿਖਾ ਦੇਣੀ ਜਿਹੜਾ ਛੋਟੇ ਛੋਟੇ ਕੰਮ ਜੇ ਜਿੰਨੇ ਕੁ ਮੈਨੂੰ ਧਿਆਨ 'ਚ ਹੈ ਵੀ ਆਪਾਂ ਕਰਵਾਏ ਆ। ਵੈਸੇ ਮੇਰਾ ਮਨ ਸੀਗਾ ਕਿ ਮੈਂ ਪੂਰੀ ਸਫਾਈ ਕਰਕੇ ਤੁਹਾਨੂੰ ਘਰ ਦਾ ਰਿਵਿਊ ਦੇਵਾਂਗੀ। ਤੇ ਇਹ ਸ਼ੈੱਡ ਹੈ ਜੀ, ਆਪਾਂ ਇੱਧਰ ਕਿਚਨ ਦੇ ਬਾਹਰ ਪਵਾਇਆ। ਇਹ ਵਿੰਡੋ ਹੈ ਜਿਹੜੀ, ਇਹ ਤੁਸੀਂ ਦੇਖ ਰਹੇ ਹੋ ਕਿਚਨ ਦੀ ਹੈ ਕਢਵਾਈ ਹੋਈ, ਜੋ ਮੈਂ ਤੁਹਾਨੂੰ ਹੁਣ ਦਿਖਾ ਕੇ ਹਟੀ ਹਾਂ। ਇਹਦੇ 'ਚ ਆਪਾਂ ਜੰਗਲਾ ਪਾ ਰਹੇ ਹਾਂ, ਆਹ ਵਾਲੀ ਚੁਗਾਠ ਹੈ ਇਹਦੀ।
ਤੇ ਇਹ ਪਾਇਆ ਜੀ ਆਪਾਂ ਇਸ ਦੇ ਉੱਪਰ ਸ਼ੈੱਡ। ਸ਼ੈੱਡ ਤੇ ਇੱਧਰ ਅੱਛਾ ਇਹ ਬਾਹਰ ਵਾਲੀ ਫਲੱਸ਼ ਹੈ ਜਿਹੜੀ, ਇਹਨੂੰ ਹਜੇ ਪਲਸਤਰ ਵਗੈਰਾ ਕਰਨਾ ਹੈ। ਇਹ ਕੰਧ ਵੀ ਪਲਸਤਰ ਕਰਨ ਵਾਲੀ ਹੈ, ਮਿਸਤਰੀ ਹਾਲੇ ਲੱਗੇ ਹੋਏ ਆ। ਤੇ ਇੱਧਰ ਆ ਜਾਂਦੇ ਹਾਂ ਹੁਣ ਆਪਾਂ। ਇਹ ਹੈ ਜੀ ਉੱਪਰ ਆਪਣੇ ਘਰ ਦੇ ਜਿਹੜੀ ਪੜਦੀ ਸੀਗੀ, ਪੜਦੀ ਵਧੀਆ ਨਹੀਂ ਸੀਗੀ ਪਹਿਲਾਂ, ਬੜੀ ਖਰਾਬ ਜੀ ਸੀਗੀ, ਉਹ ਆਪਾਂ ਪਟਾ ਸੁੱਟੀ ਸੀ। ਤੇ ਉਸ ਤੋਂ ਬਾਅਦ ਥੋੜੀ ਜਿਹੀ ਪੜਦੀ ਠੀਕ ਕਰਵਾਈ ਹੈ। ਜਦੋਂ ਇਹਦੇ ਦੇ ਉੱਪਰ ਪੇਂਟ ਹੋ ਜਾਣਾ ਹੈ, ਪੁੱਟੀ ਵਗੈਰਾ ਸਾਰੀ ਦੁਬਾਰਾ ਹੋਣੀ ਹੈ। ਹਲੇ ਨਹੀਂ ਕਰਾਵਾਂਗੇ ਆਪਾਂ, ਥੋੜਾ ਫੱਗਣ ਜੇ ਦੇ ਮਹੀਨੇ ਵਿੱਚ ਕਰਾਵਾਂਗੇ, ਯਾਨੀ ਕਿ ਆਪਾਂ ਮਾਰਚ ਦੇ ਵਿੱਚ, ਮਾਰਚ ਅਪ੍ਰੈਲ ਦੇ ਵਿੱਚ ਹੀ ਇਹ ਚੀਜ਼ ਕਰਵਾਵਾਂਗੇ ਸਾਰਾ ਪੇਂਟ ਵੇਂਟ, ਤੇ ਉਦੋਂ ਬਿਲਕੁਲ ਠੀਕ ਹੋ ਜਾਣਾ। ਤੇ ਇਹ ਐਗਜ਼ੈਸਟ ਵਾਲਾ ਵੀ ਤੋੜਨਾ ਹੈ ਜੀ, ਇਹ ਬਾਹਰ ਹੈ ਐਗਜ਼ੈਸਟ ਫੈਨ ਲੱਗਿਆ ਹੋਇਆ, ਇਹਦਾ ਵੀ ਇੱਕ ਬਾਕਸ ਲਿਆਂਦਾ ਹੋਇਆ ਜੋ ਫਰੇਮ ਹੈ ਚੁਗਾਠ ਬਣਾ ਕੇ, ਉਹ ਇਸ ਦੇ ਵਿੱਚ ਹੁਣ ਮਿਸਤਰੀ ਜਿਹੜੀ ਲਾ ਦੇਣਗੇ। ਤੇ ਇਹ ਜਾਲੀ ਇਹਨਾਂ ਨੇ ਇੱਧਰ ਵੀ ਲਾਤੀ, ਪਹਿਲਾਂ ਇੱਧਰ ਪੌੜੀਆਂ ਵਾਸਤੇ ਜਗ੍ਹਾ ਰੱਖੀ ਸੀ, ਬਟ ਵਾਸਤੂ ਦੇ ਹਿਸਾਬ ਨਾਲ ਇੱਧਰ ਪੌੜੀਆਂ ਜਿਹੜੀਆਂ ਉਹ ਸਹੀ ਨਹੀਂ ਸੀਗੀਆਂ, ਸੋ ਆਪਾਂ ਜਿਹੜਾ ਇੱਧਰੋਂ ਬੰਦ ਕਰਵਾਤਾ। ਸੋ ਪੌੜੀਆਂ ਲਈ ਆਪਾਂ ਕੁਝ ਹੋਰ ਦੇਖਾਂਗੇ, ਆਪਾਂ ਇਸ ਸਾਈਡ ਹੀ ਪੌੜੀਆਂ ਦਾ ਅਰੇਂਜਮੈਂਟ ਕਰਾਂਗੇ ਫਿਰ ਜਦੋਂ ਵੀ ਕਰਾਂਗੇ। ਤੇ ਹਾਲੇ ਆਪਾਂ ਨੂੰ ਪੌੜੀਆਂ ਦੀ ਏਡੀ ਲੋੜ ਨਹੀਂ, ਕਿਉਂਕਿ ਉਦੋਂ ਤੱਕ ਅਸੀਂ ਜ਼ਿਆਦਾ ਟਾਈਮ ਇੱਥੇ ਨਹੀਂ ਰਹਿਣਾ, ਅਸੀਂ ਮਤਲਬ ਬਾਹਰ ਸਾਡਾ ਪਲਾਨ ਹੈ, ਚਲੋ ਇੱਕ ਉਹ ਫਿਰ ਗੱਲ ਕਰਾਂਗੇ। ਜ਼ਿਆਦਾ ਟਾਈਮ ਨਹੀਂ, ਅਸੀਂ ਜਿੰਨਾ ਵੀ ਟਾਈਮ ਇੱਥੇ ਹੈਗੇ ਆ ਉਹਦੇ ਲਈ ਸਾਨੂੰ ਇੱਥੇ ਜਿੰਨੀਆਂ ਚੀਜ਼ਾਂ ਬਣ ਗਈਆਂ ਬਹੁਤ ਵਧੀਆ ਨੇ। ਤੇ ਇਹ ਤੋਂ ਬਾਅਦ ਅਸੀਂ ਜਿੱਥੇ ਵੀ ਰਹਿਣਾ ਉਸ ਹਿਸਾਬ ਨਾਲ ਸਾਨੂੰ ਫੈਸਿਲਿਟੀਆਂ ਫਿਰ ਉੱਥੇ ਵੀ ਚਾਹੀਦੀਆਂ ਹੋਣਗੀਆਂ। ਸੋ ਜ਼ਿਆਦਾ ਆਪਾਂ ਹੁਣ ਇੱਥੇ ਜਿਹੜਾ ਨਹੀਂ ਕਰਦੇ ਹਾਂ ਚੀਜ਼ਾਂ ਤੇ, ਪਰ ਫਿਰ ਵੀ ਇਹ ਕਹਿ ਕੇ ਮੈਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਨਾਲ ਨਾਲ ਹੋਰ ਐਡ ਕਰੀ ਜਾਂਦੀ ਹਾਂ। ਦੇਖੋ ਪੌਦੇ ਆ ਜਿਹੜੇ, ਇਹ ਵੀ ਵਿਚਾਰੇ ਇਹਨਾਂ ਮਿਸਤਰੀਆਂ ਦੀ ਚਖੇੜ ਮਾਰ ਦੇ ਵਿੱਚ ਆ ਗਏ ਆ। ਆ ਸਾਰਿਆਂ ਦੇ ਵਿੱਚ ਸੀਮੈਂਟ ਸੂਮੈਂਟ ਗਮਲਿਆਂ ਦੇ ਵਿੱਚ ਸੁੱਟ ਕੇ ਇਹਨਾਂ ਦੀ ਹਾਲਤ ਦੇਖੋ ਕਿੱਦਾਂ ਦੀ ਕਰਤੀ ਆ। ਸੋ ਇਹਨਾਂ ਨੂੰ ਮੈਂ ਦੁਬਾਰਾ ਫਿਰ ਤੋਂ ਠੀਕ ਕਰੂੰਗੀ, ਇਹਨਾਂ ਦੀ ਮਿੱਟੀ ਵੀ ਚੇਂਜ ਕਰੂੰਗੀ ਤੇ ਇਹਨਾਂ ਨੂੰ ਦੁਬਾਰਾ ਤੋਂ ਫਿਰ ਆਪਾਂ ਠੀਕ ਕਰਾਂਗੇ। ਇਹ ਇਸ ਤਰ੍ਹਾਂ ਤੋੜਤਾ ਇਹਨਾਂ ਨੇ। ਤੇ 12 ਦਾ ਟਾਈਮ ਹੋ ਗਿਆ ਜੀ, ਧੁੱਪ ਜੀ ਨਿਕਲਣੀ ਸ਼ੁਰੂ ਹੋ ਗਈ ਹੈ ਹੁਣ। ਮੌਸਮ ਤਕਰੀਬਨ ਵਧੀਆ ਆਪਣਾ, ਠੀਕ ਹੈ। ਤੇ ਘਰ ਦੀ ਜਿਹੜੀ ਅੰਦਰਲੀ ਹਾਲਤ ਹੈ ਉਹ ਵੀ ਬਹੁਤ ਖਰਾਬ ਹੈ, ਬਹੁਤ ਗੰਦੀ ਹੈ। ਸਾਰਿਆਂ ਦੀ ਆਪਾਂ ਸਫਾਈ ਸਫੂਈ ਕਰਕੇ ਬਾਅਦ
ਮਿਸਤਰੀਆਂ ਦੇ ਖਿਲਾਰੇ ਤਾਂ ਜਿਹੜੇ ਸੀਗੇ ਵਿੱਚ ਜੀ, ਤੇ ਉਧਰ ਆ ਗਿਆ ਸਾਡਾ ਛੋਟਾ ਜਾਦੂ, ਮੇਰਾ ਭਤੀਜਾ ਇਹ ਯੂਵੀ ਸਾਡਾ, ਤੇ ਭਾਬੀ ਆ ਗਏ ਸੀਗੇ ਸਾਡੇ ਕੋਲ, ਹਫਤਾ ਲਾ ਕੇ ਗਏ ਐ। ਤੇ ਵਿੱਚ ਇਹ ਜਦੋਂ ਮਤਲਬ ਮਿਸਤਰੀਆਂ ਦਾ ਖਿਲਾਰਾ ਹੁੰਦਾ ਨਾ, ਤੇ ਉਦੋਂ ਪ੍ਰੋਪਰ ਟਾਈਮ ਨਹੀਂ ਦਿੱਤਾ ਜਾਂਦਾ, ਪਰ ਇਹਦੇ ਨਾਲ ਸਾਨੂੰ ਹਮੇਸ਼ਾ ਹੁੰਦਾ ਕਿ ਅਸੀਂ ਪੂਰਾ ਟਾਈਮ ਸਪੈਂਡ ਕਰੀਏ, ਇਹਦੇ ਆਉਣ ਨਾਲ ਰੌਣਕਾਂ ਲੱਗ ਜਾਂਦੀਆਂ। ਮਤਲਬ ਨਾ ਸਾਰੀਆਂ ਜ਼ਿੰਦਗੀ ਦੀਆਂ ਟੈਨਸ਼ਨਾਂ, ਥਕਾਨ ਸਭ ਕੁਝ ਬੰਦਾ ਭੁੱਲ ਜਾਂਦਾ, ਇੱਕ ਨਿਆਣਾ ਤੇ 100 ਸਿਆਣਾ। ਤੇ ਉਸ ਤੋਂ ਬਾਅਦ ਜੀ ਵੈਸੇ ਯੁਵਰਾਜ ਦਾ ਬਰਥਡੇ ਲੰਘ ਚੁੱਕਿਆ ਸੀਗਾ 10-12 ਦਿਨ ਪਹਿਲਾਂ, 10 ਦਿਨ ਪਹਿਲਾਂ, ਤੇ ਪਰ ਫਿਰ ਵੀ ਜਦੋਂ ਯੂਵੀ ਆਇਆ ਤੇ ਉਸਦਾ ਬਰਥਡੇ ਕੇਕ ਕੱਟਿਆ ਬੱਚਿਆਂ ਨੇ। ਤੇ ਯੂਵੀ ਦੀ ਖੁਸ਼ੀ ਤਾਂ ਮਤਲਬ ਸੰਭਾਲੀ ਨਹੀਂ ਜਾਂਦੀ। ਯੂਵੀ ਨੂੰ ਕੇਕ ਕੱਟਣਾ ਬਹੁਤ ਜ਼ਿਆਦਾ ਪਸੰਦ ਹੈ। ਪਹਿਲਾਂ ਹੀ ਉਹ ਇੱਦਾਂ ਫੂਕਾਂ ਮਾਰਨ ਦੀ ਰਿਹਰਸਲ ਕਰਨ ਲੱਗ ਜਾਂਦਾ, ਉਸ ਤੋਂ ਫੂਕ ਨਹੀਂ ਵੱਜਦੀ, ਛੋਟਾ ਹੈ ਹਲੇ। ਅਸੀਂ ਬੜਾ ਹੀ ਉਹਦੇ ਨਾਲ ਇੱਦਾਂ ਮਜ਼ਾਕ ਕਰ ਰਹੇ ਸੀ, ਹੱਸ ਰਹੇ ਸੀਗੇ ਕਿ ਯੁਵਰਾਜ ਜਦੋਂ ਫੂਕਾਂ ਮਾਰਨ ਦਾ ਟਰਾਈ ਕਰਦਾ ਉਸ ਤੋਂ ਫੂਕ ਨਹੀਂ ਵੱਜਦੀ ਹੈ। ਔਰ ਫੂਕਾਂ ਮਾਰਨ ਦੀ ਦੇਖੋ ਟਰਾਈ ਕਰ ਰਿਹਾ।
ਤੇ ਬੱਚਿਆਂ ਨਾਲ ਬਹੁਤ ਖੁਸ਼ ਰਹਿੰਦਾ ਇਹ। ਤੇ ਬੱਚਿਆਂ ਨੂੰ ਵੀ ਨਾ, ਜੈਸਮੀਨ ਨਵਦੀਪ ਨੂੰ ਵੀ ਇਸ ਦਾ ਬਹੁਤ ਜ਼ਿਆਦਾ ਵੇਟ ਰਹਿੰਦਾ, ਬਹੁਤ ਮੋਹ ਆਉਂਦਾ ਨਾ, ਬਹੁਤ ਪਿਆਰਾ। ਉਹ ਕਹਿੰਦੇ ਆ ਜਿਵੇਂ ਮੂਲ ਨਾਲੋਂ ਵਿਆਜ ਪਿਆਰੇ ਹੁੰਦੇ ਆ ਨਾ, ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਪਿਆਰੇ ਭੂਆ ਨੂੰ ਭਤੀਜੇ ਭਤੀਜੀਆਂ ਹੁੰਦੇ ਆ। ਸੋ ਇਹਦੇ ਨਾਲ ਤਾਂ ਇੱਕ ਰਿਸ਼ਤਾ ਹੀ ਵੱਖਰਾ ਹੁੰਦਾ ਹੈਗਾ। ਪਰ ਕਈ ਭੂਆ ਹੁੰਦੀਆਂ ਜਿਹੜੀਆਂ ਕਰ ਜਾਂਦੀਆਂ ਇਸ ਤਰ੍ਹਾਂ ਦੋਗਲਾਪਨ, ਨਹੀਂ ਮਤਲਬ ਪਿਆਰ ਕਰਦੀਆਂ। ਜਿਵੇਂ ਮੈਂ ਅਗਰ ਕੋਈ ਗੱਲ ਕਰਾਂ ਇਸ ਟਾਈਪ ਦੀ ਬੱਚਿਆਂ ਦੇ ਸਾਹਮਣੇ, ਤਾਂ ਮੇਰੇ ਬੱਚੇ ਫੀਲ ਕਰਦੇ ਆ ਇਹਨਾਂ ਚੀਜ਼ਾਂ ਨੂੰ ਕਿ ਉਹਨਾਂ ਦੀ ਭੂਆ, ਉਹਨਾਂ ਦਾ ਪਿਤਾ, ਉਹਨਾਂ ਦੀ ਦਾਦਾ ਦਾਦੀ ਕਿਸ ਤਰ੍ਹਾਂ ਦੇ ਸੀ। ਸੋ ਮੈਂ ਬੱਚਿਆਂ ਦੇ ਸਾਹਮਣੇ ਅਵੋਇਡ ਕਰਦੀ ਹੁੰਦੀ ਹਾਂ ਗੱਲਾਂ ਕਿ ਮੈਂ ਨਾ ਕਰਾਂ। ਔਰ ਯੁਵਰਾਜ ਦੀਆਂ ਫੂਕਾਂ ਨਿਕਲਣ ਦਾ ਨਾਂ ਨਹੀਂ ਲੈ ਰਹੀਆਂ, ਮਤਲਬ ਉਹ ਜ਼ੋਰ ਬਹੁਤ ਲਾ ਰਿਹਾ ਬਟ ਉਹਦੇ ਤੋਂ ਕੈਂਡਲਸ ਬੁਝ ਨਹੀਂ ਰਹੀਆਂ। ਸੋ ਇਹ ਤੇ ਬਹੁਤ ਜ਼ਿਆਦਾ ਫਨੀ ਹੋ ਰੱਖਿਆ ਸੀਗਾ ਛੋਟੂ ਜਿਹਾ ਮੇਰਾ। ਤੇ ਫਾਈਨਲੀ ਉਹਨੇ ਪੂਰਾ ਜ਼ੋਰ ਜ਼ਾਰ ਲਾ ਕੇ ਇੱਕ ਅੱਧੀ ਕੈਂਡਲ ਬੁਝਾਈ। ਮੈਂ ਭਾਬੀ ਨੂੰ ਕਹਿ ਰਹੀ ਸੀਗੀ ਕਿ ਉਹ ਮਿਸਤਰੀ ਹਟਣ ਤੋਂ ਬਾਅਦ ਆਉਂਦੀ ਤੇ ਪੂਰਾ ਟਾਈਮ ਹੈ ਜਿਹੜਾ ਪੂਰਾ ਇੰਜੋਏ ਕੀਤਾ ਜਾਂਦਾ, ਪਰ ਵਿੱਚ ਤੁਹਾਨੂੰ ਪਤਾ ਜਦੋਂ ਘਰੇ ਮਿਸਤਰੀ ਲੱਗਿਆ ਹੁੰਦਾ ਨਾ ਤੇ ਇੱਕ ਛੋਟਾ ਨਿਆਣਾ ਆ ਜਾਂਦਾ ਤੇ ਵਿੱਚ 2 ਕੁ ਦਿਨ ਲਾਈਟ ਦੇ ਇਸ਼ੂਜ਼ ਰਹੇ ਆ, ਕਾਫੀ ਚੀਜ਼ਾਂ ਇੱਧਰ ਉੱਧਰ ਹੋ ਜਾਂਦੀਆਂ। ਫਿਰ ਘੁੰਮਣ ਘਮਾਉਣ ਨਹੀਂ ਕਿਤੇ ਲੈ ਕੇ ਜਾਇਆ ਜਾਂਦਾ, ਬਾਹਰ ਖਾਣੇ ਲਈ ਨਹੀਂ ਲੈ ਕੇ ਜਾਇਆ ਜਾਂਦਾ ਚੀਜ਼ਾਂ, ਫਿਰ ਸਾਰਾ ਕੁਛ ਘਰੇ ਕਰਨਾ ਪੈਂਦਾ। ਤੇ ਆਪਾਂ ਜੀ ਇਹਨਾਂ ਲਈ ਵਧੀਆ ਜੋ ਜੋ ਯੁਵਰਾਜ ਨੇ ਮੰਗਿਆ ਉਹ ਸਾਰਾ ਖਾਣ ਨੂੰ ਘਰ ਬਣਾ ਕੇ ਦਿੱਤਾ। ਬ੍ਰੈਡ ਪਕੌੜੇ ਬਣਾਏ ਆਪਾਂ, ਪਕੌੜੇ ਬਣਾਏ, ਹੋਰ ਵੀ ਕੁਝ ਜੋ ਜੋ ਚੀਜ਼ਾਂ ਇਹਨੂੰ ਪਸੰਦ ਸੀਗੀਆਂ ਸਾਰੀਆਂ ਟਰਾਈ ਕੀਤੀਆਂ ਇਹਨੇ, ਪਰ ਖਾਂਦਾ ਬਿਲਕੁਲ ਥੋੜ੍ਹਾ ਜਿਹਾ, ਪਰ ਇਹਦੇ ਨਾਮ 'ਤੇ ਅਸੀਂ ਸਾਰੇ ਜਾਣੇ ਬਣਾ ਕੇ ਖਾ ਲੈਂਦੇ ਸੀ। ਤੇ ਹੁਣ ਦੇਖੋ ਇੱਧਰ ਉਹ ਸੋਚ ਰਿਹਾ ਕਿ ਉਹਦਾ ਫੇਵਰੇਟ ਕੌਣ ਹੈ, ਔਰ ਸਭ ਤੋਂ ਜ਼ਿਆਦਾ ਇਹਦਾ ਅੱਛਾ ਬੌਂਡ, ਇਹਦਾ ਅੱਛਾ ਪਿਆਰ ਹੈ ਜਿਹੜਾ ਉਹ ਨਵਦੀਪ ਦੇ ਨਾਲ ਹੈ। ਉਸਨੂੰ ਬਾਈ ਬਾਈ ਸਿੱਧੂ ਬਾਈ ਹਮੇਸ਼ਾ ਐਵੇਂ ਬੋਲਦਾ, ਸਿੱਧੂ ਬਾਈ, ਉਹ ਸਿੱਧੂ ਬਾਈ।
ਬਾਲਾ।
ਸੋ ਇਹਦਾ ਬਹੁਤ ਜ਼ਿਆਦਾ ਪਿਆਰ ਹੈ ਨਵਦੀਪ ਦੇ ਨਾਲ।
ਚੁੱਪ ਰਹੀ ਫਿਰ ਉਹਦੇ ਤੇ ਮੈਂ
ਤੇ ਉਸ ਤੋਂ ਬਾਅਦ ਇਹ ਇਹਦਾ ਟੋਏ ਹੈ ਤੇ ਇਹਨੂੰ ਚਲਾ ਰਿਹਾ ਸੀਗਾ।
ਜਾ ਯੂ ਵੀ ਠੀਕ ਕਰਕੇ ਆ, ਯੂ ਵੀ ਕਰਕੇ ਆਊਗਾ ਚਲ।
ਇਹ ਬੜਾ ਹੀ ਰੌਲਾ ਪਾਉਂਦੀ ਹੈ, ਇਹਦੀ ਟਿਊਨਿੰਗ ਹੈ ਜਿਹੜੀ ਬੜੀ ਸਾਊਂਡਲੀ ਹੈ, ਬੜਾ ਸ਼ਾਊਟਲੀ ਇਹਦਾ ਸਾਊਂਡ ਹੈ ਤੇ ਬੜੀ ਇਰੀਟੇਟ ਕਰਦੀ ਹੈ।
ਹਾਂ, ਆ ਜਾ, ਬਾਰਿਸ਼ ਹੋ ਗਈ ਸੀ, ਆ ਜਾ।
ਮੈਂ ਹਮੇਸ਼ਾ ਇਹਨੂੰ ਜਦੋਂ ਲੰਘਦੀ ਉਹਦੀ ਕਹਿਣਾ, ਉਹ ਭਤੀਜਿਆ ਇਹਨੂੰ ਬੰਦ ਕਰ ਲਾ, ਤੇ ਇਹਨੇ ਫਿਰ ਹੱਸ ਕੇ ਉਸਨੂੰ ਉੱਚਾ ਕਰ ਦੇਣਾ ਕਿ ਮੈਂ ਬੰਦ ਨਹੀਂ ਕਰਦਾ।
ਕਹਿ ਦੇ ਆ ਜਾ ਟੇਨ, ਆ ਜਾ, ਆ ਜਾ, ਆ ਜਾ, ਆ ਜਾ।
ਛੋਟੇ ਜਿਹੇ ਬੱਚੇ ਨਾਲ ਨਾ ਘਰ ਦੇ ਵਿੱਚ ਕਿੰਨਾ ਵੀ ਉਦਾਸ ਮਾਹੌਲ ਹੋਵੇ, ਕਿੰਨੀ ਵੀ ਟੈਨਸ਼ਨਾਂ ਹੋਣ ਆਪਣੀਆਂ, ਇੱਧਰ ਉੱਧਰ ਭੱਜ ਨੱਠ ਦੀਆਂ ਹੋਣ, ਦੌੜ ਲੱਗੀ ਹੋਵੇ, ਇੱਕ ਨਿਆਣੇ ਦਾ ਚਿਹਰਾ ਮਾਸੂਮ ਜਿਹਾ ਦੇਖ ਕੇ ਸਾਰੀਆਂ ਚਿੰਤਾਵਾਂ ਟੈਨਸ਼ਨਾਂ ਜਿਹੜੀਆਂ ਉਹਨਾਂ ਨੂੰ ਰਿਲੀਫ ਮਿਲ ਜਾਂਦਾ।
ਬਾਲਾ ਉਹਨੂੰ ਯੂਵੀ ਫੇਰ ਨੂੰ ਬੁਲਾ ਲਾ, ਕਹਿ ਦੇ ਆ ਜਾ।
ਤੇ ਘਰ ਦੇ ਵਿੱਚੋਂ ਨਾ ਕਿਚਨ ਦਾ ਸਮਾਨ ਹੈ ਜਿਹੜਾ ਉਹ ਉਥਲ ਪੁਥਲ ਹੈ, ਕਿਉਂਕਿ ਇਹ ਟੋਕਰਾ ਵੀ ਦੇਖ ਰਹੇ ਹੋ ਤੁਸੀਂ, ਆ ਵੀ ਕਰੋਕਰੀ ਵਾਲਾ ਬਾਹਰ ਪਿਆ ਹੋਇਆ।
ਆਏਗਾ ਕਿ ਆ ਜਾ, ਆ ਜਾ, ਆ ਜਾ, ਆ ਜਾ।
ਕਈ ਚੀਜ਼ਾਂ ਜਿਹੜੀਆਂ ਇੱਧਰ ਉੱਧਰ ਭੱਜੀਆਂ ਫਿਰਦੀਆਂ। ਤੇ ਮੈਂ ਤੇ ਰੁਪਿੰਦਰ ਕਰ ਰਹੇ ਸੀਗੇ ਪਕੌੜਿਆਂ ਦੀ ਤਿਆਰੀ, ਤੇ ਅਸੀਂ ਬਣਾਏ ਜੀ ਇਸ ਤਰ੍ਹਾਂ ਵੈਜਸ ਪਕੌੜੇ ਬਣਾਏ ਪਾਲਕ ਵਾਲੇ, ਸਬਜ਼ੀਆਂ ਸਾਰੀਆਂ ਆਲੂ, ਗੋਭੀ, ਪਾਲਕ ਮਿਕਸ ਕੀਤਾ। ਇਹ ਅਸੀਂ ਬ੍ਰੈਡ ਦੇ ਪਕੌੜੇ ਬਣਾਏ ਜੋ ਕਿ ਬਹੁਤ ਜ਼ਿਆਦਾ ਟੇਸਟੀ ਸੀਗੇ। ਤੇ ਇਹਦਾ ਕੱਟ ਕੇ ਨਾ, ਅੱਛਾ ਕਲਰ ਤੇਲ ਦਾ ਇਹ ਨਾ ਕਿ ਉਹ ਬਲੈਕ ਨਹੀਂ ਹੈ, ਕਿਉਂਕਿ ਮੈਂ ਰੀਯੂਜ਼ ਨਹੀਂ ਕਰਦੀ ਹਾਂ ਤੇਲ, ਮੈਂ ਦੁਬਾਰਾ ਯੂਜ਼ ਕਦੇ ਨਹੀਂ ਕਰਦੀ ਹਾਂ।
ਸੋ ਇਹਦੇ ਵਿੱਚ ਕੀ ਹੋਇਆ ਕਿ ਅਸੀਂ ਜਦੋਂ ਹਲਦੀ ਐਡ ਕੀਤੀ ਹੋਈ ਸੀ ਇਸ ਤਰ੍ਹਾਂ ਬ੍ਰੈਡ ਦੇ ਸਟਫਿੰਗ ਵਿੱਚ, ਤੇ ਜਦੋਂ ਬ੍ਰੈਡ ਨੂੰ ਕੱਟ ਕੇ ਇਸ ਦੀ ਦੁਬਾਰਾ ਆਪਾਂ ਫਰਾਈ ਕਰਦੇ ਹਾਂ ਨਾ, ਇਸ ਨੂੰ ਡਬਲ ਫਰਾਈ ਜਾਂ ਕੱਚਾ ਪਹਿਲੀ ਵਾਰ ਵੀ ਫਰਾਈ ਕਰਦੇ ਹਾਂ, ਤਾਂ ਹਲਦੀ ਦਾ ਕਲਰ ਹੈ ਜਿਹੜਾ ਉਹ ਇਸ ਦੇ ਵਿੱਚ ਪੂਰੀ ਤਰ੍ਹਾਂ ਫੈਲ ਗਿਆ ਤੇ ਇਸ ਦੀ ਸਟਫਿੰਗ ਫੈਲ ਗਈ ਸੀਗੀ ਐਕਚੁਅਲ ਦੇ ਵਿੱਚ। ਇੱਕ ਫਟ ਗਿਆ ਸੀ ਥੋੜ੍ਹਾ ਜਿਹਾ ਬ੍ਰੈਡ। ਤੇ ਉਸ ਤੋਂ ਬਾਅਦ ਜੀ ਖਾ ਪੀ ਕੇ ਪੇਟ ਪੂਜਾ ਕਰਕੇ ਸ਼ਾਮ ਨੂੰ ਸੌਣ ਦੀਆਂ ਹੋ ਰਹੀਆਂ ਸੀ ਤਿਆਰੀਆਂ। ਤੇ ਯੁਵਰਾਜ ਦੇ ਬੈਲੂਨ ਦੇ ਉੱਪਰ ਇਸ ਤਰ੍ਹਾਂ ਲੱਗਿਆ ਹੋਇਆ ਸੀਗਾ ਇਹ ਲੜੀਆਂ ਲਾਈਟਾਂ ਆਈਆਂ ਤੇ ਇਹ LED lights, ਤੇ ਇਹਨੇ ਯੁਵਰਾਜ ਨੇ ਬੈਲੂਨ ਦੇ ਉੱਪਰੋਂ ਫਾੜ ਕੇ ਪੁੱਟ ਕੇ ਸਿੱਟ ਦਿੱਤੀ ਤੇ ਜੈਸਮੀਨ ਨੇ ਇਸ ਦਾ ਫਿਰ DIY ਕੀਤਾ ਇਸ ਤਰ੍ਹਾਂ ਸੀਨਰੀ ਦੇ ਉੱਪਰ, ਪੇਂਟਿੰਗ ਦੇ ਉੱਪਰ ਇਹਨੂੰ ਬਾਰਡਰਿੰਗ ਕੀਤੀ ਤੇ ਯੁਵਰਾਜ ਨੂੰ ਬੜਾ ਮਜ਼ਾ ਆ ਰਿਹਾ ਸੀ ਦੇਖਣ ਦਾ, ਪਰ 10 ਮਿੰਟ ਵੀ ਨਹੀਂ ਉਹਨੇ ਰਹਿਣ ਦਿੱਤੀ, ਫਿਰ ਪੁੱਟ ਕੇ ਫਿਰ ਇਸ ਨੂੰ ਖਰਾਬ ਕਰਕੇ ਡੈੱਡ ਕਰਕੇ ਸੁੱਟਿਆ। ਤੇ ਜੈਸਮੀਨ ਦੀ ਮਿਹਨਤ ਸਮਾਂ ਅੱਧੇ ਘੰਟੇ ਦੀ ਲੱਗੀ ਹੋਣੀ ਹੈ ਇਸ ਨੂੰ ਲਾਉਣ ਤੇ, ਤੇ ਯੁਵਰਾਜ ਨੇ 2 ਮਿੰਟਾਂ ਵਿੱਚ ਇਸ ਨੂੰ ਖਤਮ ਕਰਤਾ। ਤੇ ਟਿਕਣ ਦਾ ਨਾਮ ਨਹੀਂ ਲੈਂਦਾ ਟੋਪੂ ਮਾਸਟਰ, ਟੋਪੀਆਂ ਟੇਢੀਆਂ, ਪਜਾਮੀਆਂ ਟੇਢੀਆਂ, ਕਿਉਂਕਿ ਰਾਤ ਦੇ ਟਾਈਮ ਸਾਰਾ ਕੁਛ ਉਤਾਰ ਕੇ ਪੈਂਦੇ ਆ, ਕਿਉਂਕਿ ਅੰਦਰ ਬਾਹਰ ਬਹੁਤ ਠੰਡ ਹੈ, ਅੰਦਰ ਬਟ ਰੂਮ ਹੀਟਰ ਚੱਲਦਾ ਹੋਣ ਕਰਕੇ ਸੋ ਗਰਮੀ ਹੋ ਜਾਂਦੀ ਹੈ। ਤੇ ਲਓ ਜੀ, ਸਵੇਰੇ 4 ਵਜੇ ਹਨੇਰੇ ਉੱਠੇ ਆਪਾਂ ਅਗਲੇ ਦਿਨ ਤੇ ਗੁਰਦੁਆਰਾ ਸਾਹਿਬ ਆਪਣਾ ਅੱਜ ਲੰਗਰ ਹੈ, ਅਰਦਾਸ ਹੈ ਤੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਹੋਇਆ ਜੀ। ਤੇ ਆਹ ਹੈਗੇ ਆਪਾਂ ਜਿਹੜੇ ਡਿਸਪੋਜ਼ੇਬਲ ਲੈ ਕੇ ਆਂਦੇ ਗਲਾਸ, ਚਾਹ ਦਾ ਲੰਗਰ ਤੇ ਆਪਾਂ ਬ੍ਰੈਡ ਪਕੌੜਿਆਂ ਦਾ, ਬਰਫੀ ਦਾ ਲੰਗਰ ਕੀਤਾ ਹੋਇਆ। ਤੇ ਸਾਰੇ ਅਸੀਂ ਜਾਣੇ ਨਹਾ ਧੋ ਕੇ ਰੈਡੀ ਹੋ ਕੇ, ਅੱਛਾ ਮੰਮੀ ਤੇ ਭਾਬੀ ਪਹਿਲਾਂ ਚਲੀਆਂ ਗਈਆਂ ਸੀ ਤੇ ਮੈਨੂੰ ਬੱਚੇ ਤਿਆਰ ਕਰਨੇ ਸੀਗੇ, ਹੋਰ ਘਰ ਦਾ ਸਾਰਾ ਕੰਮ ਕਰਨਾ ਸੀ, ਬ੍ਰੈਡ ਪਕੌੜੇ ਫੜਨੇ ਸੀ ਅਸੀਂ ਜਿੱਥੇ ਔਡਰ ਦਿੱਤਾ ਹੋਇਆ ਸੀ। ਅੱਛਾ ਪਿੰਡ ਹੀ ਸਾਡੇ ਹੋਟਲ ਹੈਗਾ, ਉਹ ਰੈਡੀ ਕਰ ਦਿੰਦੇ ਆ ਸਮਾਨ ਤੇ ਉਹਨਾਂ ਤੋਂ ਸਮਾਨ ਫੜਨਾ ਸੀ। ਸੋ ਮੈਨੂੰ ਜਾਂਦਿਆਂ 5:45 ਦਾ ਟਾਈਮ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਜੀ ਅਸੀਂ 5:30 5:45 ਵਜੇ ਪਹੁੰਚੇ। ਮੰਮੀ ਉਰੇ ਪਹਿਲਾਂ ਨਹਾ ਧੋ ਕੇ ਸਾਰੇ ਜਣੇ ਚਲੇ ਗਏ ਸੀ, ਕਿਉਂਕਿ ਨਹਾਉਣ 'ਤੇ ਵੀ ਟਾਈਮ ਲੱਗਦਾ ਸਾਰੇ ਜਣਿਆਂ ਨੂੰ, ਫਿਰ ਗੀਜ਼ਰ ਹੈ ਜਿਹੜਾ ਉਹ ਵੀ ਪਾਣੀ ਗਰਮ ਕਰਨ 'ਤੇ ਥੋੜ੍ਹਾ ਟਾਈਮ ਲਾਉਂਦਾ, ਸੋ ਇਸੇ ਲਈ ਥੋੜ੍ਹਾ ਥੋੜ੍ਹਾ ਕਰਕੇ ਲੇਟ ਹੋ ਗਏ ਅਸੀਂ। ਅਤੇ ਉਸ ਤੋਂ ਬਾਅਦ ਆਹ ਹਨੇਰਾ ਸਾਰਾ ਜੀ, ਸੋ ਵੀਡੀਓ ਨਾ ਕਹਿਓ ਪਤਾ ਨਹੀਂ ਕੈਮਰਾ ਬਲੈਕ, ਨਹੀਂ ਇੱਥੇ ਹਨੇਰਾ ਹੈ, ਕੁਛ ਵੀ ਨਹੀਂ ਦਿਖਾਈ ਦੇ ਰਿਹਾ ਸੀਗਾ। 5:45 ਦਾ ਟਾਈਮ ਸੀਗਾ, ਪੂਰੀ ਤਰ੍ਹਾਂ ਹਨੇਰਾ ਸੀਗਾ, ਆ ਦੂਰ ਥੋੜ੍ਹੀਆਂ ਥੋੜ੍ਹੀਆਂ ਲਾਈਟਾਂ ਚੱਲਦੀਆਂ ਦਿਖ ਰਹੀਆਂ ਸੀ। ਤੇ ਅਸੀਂ ਇੱਥੇ ਮੈਂ ਅਤੇ ਮੇਰੇ ਬੱਚੇ ਵੀਡੀਓ ਜਿਹੜੀ ਸਾਇਲੈਂਟਲੀ ਬਣਾ ਰਹੇ ਸੀਗੇ ਅਤੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਗੁਰਦੁਆਰਾ ਸਾਹਿਬ ਜਾ ਰਹੇ ਸੀ।
ਤਬ ਕੋ ਬਾਣੀ। ਜਬ ਇੱਕ ਹੈ ਹਰਗਮ ਅਪਾਰ, ਤਬ ਨਰ ਸੁਰ ਕੋ ਕੌਣ ਅਵਤਾਰ। ਜਬ ਨਿਰਗੁਣ ਪ੍ਰਭ ਸਹਿ ਸੁਭਾਇ, ਤਬ ਸਿਵ ਸਗਲ ਕਹੋ ਕਿਤ ਖਾਇ। ਜਬ ਆਪਹਿ ਆਪ ਆਪਣੀ ਜੁਗਤ ਹੋਇ, ਤਬ ਕਵਨ ਕ ਕਮ ਕਰਵੇ। ਆਪਣ ਚਲਤ ਆਪ ਕਰਣੇ ਹਾਰ, ਨਾਨਕ ਠਾਕੁਰ ਹੁਕਮ ਅਪਾਰ। ਅਵਿਨਾਸੀ ਆਪ ਜਨਮ ਮਰਨ ਕੋ ਕਹਾ ਵਿਨਾਸ਼ਨ। ਜਬ ਪੂਰਨ ਕਰਤਾ ਪੁਰਖ ਹੋਏ, ਤਬ ਜਮ ਕੀ ਤਰਸ ਕਹੋ ਤਿਸ ਹੋਏ। ਜਬ ਅਭਿਗਤ ਕੋ ਚਰਿਤ੍ਰ ਭੇਖਾ, ਤਬ ਚਤੁਰ ਪੁਰਖ ਕੋ ਦੇਖਾ। ਜਬ ਨਾਮ
ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਜੀ ਵਾਹਿਗੁਰੂ।
ਮੋਹੀ ਨਾਨਕ ਦਰਸ਼ਨ ਦੇ ਸਮੋਹੀ। ਆਪ ਸਤ ਕਿਆ ਸਭ ਸਾਥ, ਤੁਮ ਸਭ ਸਗਲੀ ਬਾਤ। ਤਿਸ ਭਾਵੈ ਨ ਕਰ ਵਿਸਾਰ, ਤਿਸ ਭਾਵੈ ਏਕ ਓੰਕਾਰ, ਅਨਿਕ ਲਖੀ ਨ ਜਾਇ।
10-20 ਮਿੰਟ ਅਸੀਂ ਜੀ ਸਾਰਿਆਂ ਨੇ ਪਾਠ ਸੁਣਿਆ, ਫਿਰ ਉਸ ਤੋਂ ਬਾਅਦ ਲੰਗਰ ਦੇ ਲਈ ਬਾਹਰ ਚਲੇ ਗਏ ਅਸੀਂ, ਤਿਆਰੀਆਂ ਕੀਤੀਆਂ ਲੰਗਰ ਦੇ ਲਈ। ਇਸ ਤਰ੍ਹਾਂ ਚਾਹ ਦੇ ਲਈ ਅਸੀਂ ਗਲਾਸ ਸਾਰੇ ਟਰੇਆਂ ਪਲੇਟਾਂ ਦੇ ਵਿੱਚ ਸਜਾ ਲਏ ਤੇ ਜਿਹੜਾ ਪ੍ਰਸ਼ਾਦ ਸੀਗਾ ਭੁਜੀਆ ਬਦਾਣੇ ਦਾ, ਇੱਕ ਘਰ ਦਾ ਹੋਰ ਵੀ ਪ੍ਰਸ਼ਾਦ ਸੀ ਨਾਲ ਭੁਜੀਏ ਬਦਾਣੇ ਦਾ, ਤੇ ਉਹਨਾਂ ਨੇ ਆਪਣੇ ਭੁਜੀਆ ਬਦਾਣਾ ਇਸ ਤਰ੍ਹਾਂ ਕੌਲੀਆਂ 'ਚ ਸਰਵ ਕੀਤਾ ਤੇ ਅਸੀਂ ਆਪਣੀ ਜਿਹੜੀ ਬਰਫੀ ਲੈ ਕੇ ਆਂਦੀ ਸੀ ਉਹ ਭੁਜੀਆ ਬਦਾਣਾ ਦੇ ਉੱਪਰ ਹੀ ਸਰਵ ਕਰਤੀ ਕਿ ਸਾਰਿਆਂ ਨੂੰ ਇਸ ਤਰ੍ਹਾਂ ਹੀ ਚਲੀ ਜਾਏਗੀ। ਤੇ ਇਹ ਬ੍ਰੈਡ ਪਕੌੜੇ ਜਿਹੜੇ ਅਸੀਂ ਤੁਰੰਤ ਹੀ ਦੇਵਾਂਗੇ, ਸਾਰੀ ਸੰਗਤ 'ਚ ਵਰਤਾਵਾਂਗੇ, ਕਿਉਂਕਿ ਪਹਿਲਾਂ ਬਾਹਰ ਕੱਢੇ ਤਾਂ ਇਹ ਠੰਡੇ ਹੋ ਜਾਣੇ ਆ। ਸੋ ਗਰਮਾ ਗਰਮ ਇਹ ਪੈਕ ਕਰਵਾਏ ਹੋਏ ਆ। ਸੋ ਸਾਰੀ ਸੰਗਤ ਨੇ ਬਹੁਤ ਜ਼ਿਆਦਾ ਵਧੀਆ ਇੰਜੋਏ ਕੀਤਾ। ਵਾਹਿਗੁਰੂ ਜੀ ਲੇਖੇ ਲਾਉਣ, ਸਭ ਦਾ ਕੀਤਾ ਹੋਇਆ ਸਹਾਈ ਕਰਨ ਤੇ ਸਭ ਨੂੰ ਸੱਚ ਦੇ ਮਾਰਗ ਤੇ ਚੱਲਣ ਦੀ ਹਿੰਮਤ ਬਖਸ਼ਣ।